ਦੇਸ਼ ਦੇ ਵਿੱਚ ਹਾਰਟ ਅਟੈਕ ਦੇ ਮਾਮਲੇ ਬਹੁਤ ਜ਼ਿਆਦਾ ਆ ਰਹੇ ਨੇ, ਬੇਸ਼ੱਕ ਉਹ ਬੱਚੇ ਹੋਣ, ਜਵਾਨ ਹੋਣ ਜਾਂ ਫਿਰ ਬਜ਼ੁਰਗ ਹੀ ਕਿਉਂ ਨਾ ਹੋਣ, ਲੇਕਿਨ ਹਾਰਟ ਅਟੈਕ ਕਦੋਂ ਆ ਜਾਵੇ, ਕਿਸ ਵੇਲੇ ਆ ਜਾਵੇ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਲੇਕਿਨ ਜਦੋਂ ਮਾੜੇ ਮੋਟੇ ਲੱਛਣ ਸਾਨੂੰ ਪਤਾ ਲੱਗ ਜਾਣ ਤਾਂ ਉਸ ਟਾਈਮ ਤੁਹਾਨੂੰ ਕੀ ਕਰਨਾ ਚਾਹੀਦਾ ਹੈਗਾ, ਕਿਹੜੀ ਸਹਾਇਤਾ ਤੁਸੀਂ ਡਾਕਟਰ ਤੋਂ ਲੈਣੀ ਚਾਹੀਦੀ ਹੈ, ਮੁੱਢਲੀ ਸਹਾਇਤਾ ਵੀ ਉਹਨੂੰ ਕਹਿ ਸਕਦੇ ਹਾਂ, ਪਰ ਸਭ ਤੋਂ ਜ਼ਰੂਰੀ ਹੈ ਵੀ ਉਹ ਲੱਛਣ ਪਛਾਣਨਾ, ਕਿਉਂਕਿ ਹਾਰਟ ਅਟੈਕ ਹੋ ਗਿਆ ਜਾਂ ਫਿਰ ਕੋਈ ਵੀ ਬਿਮਾਰੀ ਕਿਉਂ ਨਾ ਹੋਵੇ, ਲੇਕਿਨ ਉਸ ਤੋਂ ਪਹਿਲਾਂ ਸਰੀਰ ਦੇ ਵਿੱਚ ਕੁਝ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈਗੀ ਹੈ। ਦੱਸ ਦਈਏ ਕਿ ਜਿੱਥੇ ਹਾਰਟ ਅਟੈਕ ਇੱਕ ਬਹੁਤ ਵੱਡੀ ਗੰਭੀਰ ਬਿਮਾਰੀ ਬਣ ਚੁੱਕੀ ਹੈਗੀ ਹੈ, ਤਾਂ ਕਾਰਡੀਓਲੋਜਿਸਟ ਦੇ ਵੱਲੋਂ ਸਿੱਧਾ ਸੰਬੰਧ ਦੱਸਿਆ ਗਿਆ ਹੈਗਾ ਕਿ ਵੱਧ ਤਣਾਅ, ਐਂਜ਼ਾਈਟੀ ਦੇ ਨਾਲ ਵੱਧ ਰਿਹਾ ਹਾਰਟ ਅਟੈਕ ਦਾ ਖਤਰਾ। ਜੀ ਹਾਂ, ਹਾਰਟ ਅਟੈਕ ਦੇ ਮਾਮਲੇ ਅਕਸਰ ਖਰਾਬ ਖਾਣ ਪੀਣ ਅਤੇ ਗਲਤ ਲਾਈਫ ਸਟਾਈਲ ਅਤੇ ਨੀਂਦ ਦੀਆਂ ਆਦਤਾਂ ਕਰਕੇ ਵੱਧ ਰਹੇ ਨੇ। ਇਹ ਗੱਲ ਕਈ ਜੋ ਕਿ ਦੱਸਦੇ ਕਿ ਕਾਰਡੀਓਲੋਜਿਸਟ ਪਹਿਲਾਂ ਹੀ ਦੱਸ ਚੁੱਕੇ ਨੇ, ਪਰ ਕੀ ਐਂਜ਼ਾਈਟੀ ਜਾਂ ਫਿਰ ਵੱਧ ਤਣਾਅ ਵੀ ਹਾਰਟ ਅਟੈਕ ਦਾ ਕਾਰਨ ਬਣ ਸਕਦੇ ਨੇ? ਇਸ ਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੋਵੇਗੀ ਤੇ ਅੱਜ ਇਸੀ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਤਾਂ ਅੱਜ ਕੱਲ੍ਹ ਦੀ ਬੀਤੀ ਜ਼ਿੰਦਗੀ ਦੇ ਵਿੱਚ ਘਰ, ਨੌਕਰੀ ਅਤੇ ਪਰਿਵਾਰ ਨੂੰ ਬੈਲੈਂਸ ਕਰਦੇ ਹੋਏ ਲਗਭਗ ਹਰ ਵਿਅਕਤੀ ਪਰੇਸ਼ਾਨੀ ਦੇ ਵਿੱਚ, ਤਣਾਅ ਦੇ ਵਿੱਚ, ਟੈਨਸ਼ਨ ਦੇ ਵਿੱਚ ਰਹਿੰਦਾ। ਕਈ ਵਾਰ ਹੋਰ ਕਾਰਨਾਂ ਕਰਕੇ ਵੀ ਲੋਕ ਤਣਾਅ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਹੌਲੀ ਹੌਲੀ ਇਹ ਤਣਾਅ ਵੱਧ ਕੇ ਐਂਜ਼ਾਈਟੀ ਦਾ ਰੂਪ ਧਾਰ ਲੈਂਦਾ। ਅਜਿਹੀ ਸਥਿਤੀ ਦੇ ਵਿੱਚ ਕੁਝ ਲੋਕਾਂ ਨੂੰ ਪੈਨਿਕ ਅਟੈਕ ਵੀ ਆਉਣ ਲੱਗਦੇ ਨੇ, ਜਿਨ੍ਹਾਂ ਨੂੰ ਸੰਭਾਲਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਅਕਸਰ ਪਤਾ ਹੀ ਨਹੀਂ ਲੱਗਦਾ ਕਿ ਮੈਂਟਲ ਹੈਲਥ ਕਦੋਂ ਫਿਜ਼ੀਕਲ ਹੈਲਥ ਨੂੰ ਪ੍ਰਭਾਵਿਤ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਕੀ ਐਂਜ਼ਾਈਟੀ ਵਾਕਈ ਹਾਰਟ ਅਟੈਕ ਦਾ ਕਾਰਨ ਬਣ ਸਕਦੀ ਹੈ? ਆਓ ਜਾਣਦੇ ਹਾਂ ਪੂਰੇ ਵਿਸਥਾਰ ਦੇ ਨਾਲ, ਜਿੱਥੇ ਕਿ ਸੂਤਰਾਂ ਦੇ ਮੁਤਾਬਕ ਬੈਂਗਲੁਰੂ ਦੇ ਸੀਨੀਅਰ ਕਾਰਡੀਓਲੋਜਿਸਟ ਡਾਕਟਰ ਦਿਵਿਆ ਮਰੀਨਾ ਦਾ ਕੀ ਕੁਝ ਕਹਿਣਾ ਹੈਗਾ ਇਸ ਨੂੰ ਲੈ ਕੇ। ਤਾਂ ਸਭ ਤੋਂ ਪਹਿਲਾਂ ਕਨੈਕਸ਼ਨ ਦੱਸਿਆ ਗਿਆ ਹੈਗਾ ਕਿ ਆਖਿਰ ਇਸ ਦਾ ਐਂਜ਼ਾਈਟੀ ਦੇ ਨਾਲ ਕੀ ਕਨੈਕਸ਼ਨ ਹੈਗਾ। ਤਾਂ ਰਿਸਰਚ ਦੇ ਮੁਤਾਬਕ ਹਾਰਟ ਅਟੈਕ ਅਤੇ ਐਂਜ਼ਾਈਟੀ ਦੇ ਪੈਨਿਕ ਅਟੈਕ ਦੇ ਵਿੱਚ ਕਾਫੀ ਹੱਦ ਤੱਕ ਸਮਾਨਤਾ ਹੁੰਦੀ ਹੈ। ਇਸ ਕਰਕੇ ਕਈ ਵਾਰ ਹਾਰਟ ਅਟੈਕ ਖਤਰੇ ਨੂੰ ਸਮਝਣਾ ਔਖਾ ਹੋ ਜਾਂਦਾ। ਅਧਿਐਨ ਦੱਸਦੇ ਨੇ ਕਿ ਲਗਭਗ 30% ਦਿਲ ਦੇ ਮਰੀਜ਼ ਦੀਆਂ ਨਾਲ ਜੁੜੀਆਂ ਸਮੱਸਿਆਵਾਂ ਤੋਂ ਬਾਅਦ ਗੰਭੀਰ ਐਂਜ਼ਾਈਟੀ ਦਾ ਸ਼ਿਕਾਰ ਹੋ ਜਾਂਦੇ ਨੇ। ਜੋ ਲੋਕ ਅਕਸਰ ਐਂਜ਼ਾਈਟੀ ਦੇ ਨਾਲ ਜੂਝ ਰਹੇ ਹੁੰਦੇ ਨੇ, ਉਹਨਾਂ ਦਾ ਬਲੱਡ ਪ੍ਰੈਸ਼ਰ ਅਕਸਰ ਉੱਚਾ ਰਹਿੰਦਾ ਹੈ ਅਤੇ ਇਹੀ ਕਾਰਨ ਹੈ ਕਿ ਅਜਿਹੇ ਲੋਕਾਂ ਦੇ ਵਿੱਚ ਹਾਰਟ ਅਟੈਕ ਦਾ ਖਤਰਾ ਵੱਧ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਵੀ ਇਹਨਾਂ ਦੇ ਲੱਛਣ ਕੀ ਨੇ। ਤਾਂ ਛਾਤੀ ਦੇ ਵਿੱਚ ਦਰਦ, ਪਸੀਨਾ ਆਉਣਾ, ਉਲਟੀ ਆਉਣਾ, ਹਰ ਵੇਲੇ ਬੇਚੈਨੀ ਮਹਿਸੂਸ ਹੋਣਾ, ਇੱਕੋ ਸੋਚ ਵਾਰ-ਵਾਰ ਆਉਣਾ ਤੇ ਕਿਸੇ ਵੀ ਚੀਜ਼ ਦੇ ਵਿੱਚ ਮਨ ਨਾ ਲੱਗਣਾ, ਦਿਲ ਦੀ ਧੜਕਣ ਤੇਜ਼ ਹੋਣਾ, ਸੁੰਨਾਪਣ ਮਹਿਸੂਸ ਹੋਣਾ ਅਤੇ ਸਾਹ ਲੈਣ ਦੇ ਵਿੱਚ ਦਿੱਕਤ, ਇਹ ਸਾਰੇ ਲੱਛਣ ਐਂਜ਼ਾਈਟੀ ਦੇ ਦੌਰਾਨ ਵੇਖੇ ਜਾਂਦੇ ਨੇ। ਇਹਨਾਂ ਵਰਗੇ ਹੀ ਲੱਛਣ ਹਾਰਟ ਅਟੈਕ ਦੇ ਵਿੱਚ ਵੀ ਹੋ ਸਕਦੇ ਨੇ। ਜੇ ਤੁਹਾਨੂੰ ਇਹ ਲੱਛਣ ਲਗਾਤਾਰ ਨਜ਼ਰ ਆਉਂਦੇ ਨੇ ਤਾਂ ਇਹਨਾਂ ਨੂੰ ਬਿਨਾਂ ਦੇਰੀ ਕੀਤੇ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰਿਓ। ਤੇ ਗੱਲ ਕਰਦੇ ਹਾਂ ਵੀ ਸਟ੍ਰੈਸ ਐਂਜ਼ਾਈਟੀ ਦੇ ਵਿੱਚ ਕੀ ਫਰਕ ਹੁੰਦਾ ਹੈ। ਤਾਂ ਸਟ੍ਰੈਸ ਜਾਂ ਫਿਰ ਐਂਜ਼ਾਈਟੀ ਨੂੰ ਇੱਕ ਕ੍ਰੋਨਿਕ ਕੰਡੀਸ਼ਨ ਮੰਨਿਆ ਜਾਂਦਾ ਹੈ, ਜੋ ਸਰੀਰ ਦੇ ਨਾਲ-ਨਾਲ ਦਿਲ ਦੇ ਉੱਤੇ ਵੀ ਅਸਰ ਪਾਉਂਦੀ ਹੈ। ਜਦੋਂ ਤੁਸੀਂ ਜ਼ਿਆਦਾ ਤਣਾਅ ਦੇ ਵਿੱਚ ਹੁੰਦੇ ਹੋ ਤਾਂ ਸਰੀਰ ਐਡਰੇਨਾਲਿਨ ਅਤੇ ਕੀ ਕੋਰਟੀਸੋਨ ਨਾਂ ਦੇ ਹਾਰਮੋਨਸ ਰਿਲੀਜ਼ ਕਰਦਾ ਹੈ, ਜਿਸ ਦੇ ਨਾਲ ਦਿਲ ਤੇਜ਼ੀ ਦੇ ਨਾਲ ਧੜਕਣ ਲੱਗ ਪੈਂਦਾ ਹੈ ਅਤੇ ਖੂਨ ਦੀ ਸਰਕੂਲੇਸ਼ਨ ਵੀ ਤੇਜ਼ ਹੋ ਜਾਂਦੀ ਹੈ। ਤਾਂ ਲਗਾਤਾਰ ਉੱਚੀ ਖੂਨ ਦੀ ਸਰਕੂਲੇਸ਼ਨ ਹੌਲੀ-ਹੌਲੀ ਧਮਨੀਆਂ ਨੂੰ ਨੁਕਸਾਨ ਪਹੁੰਚਾਉਂਦੀ ਹੈ ਅਤੇ ਆਖਿਰਕਾਰ ਇਹੀ ਨੁਕਸਾਨ ਹਾਰਟ ਅਟੈਕ ਦਾ ਕਾਰਨ ਬਣ ਸਕਦਾ ਹੈ। ਫਿਰ ਆਉਂਦੀ ਹੈ ਗਲਤ ਆਦਤਾਂ। ਵੱਧ ਤਣਾਅ ਦੇ ਕਾਰਨ ਅਕਸਰ ਲੋਕ ਗਲਤ ਆਦਤਾਂ ਪਾ ਲੈਂਦੇ ਨੇ, ਜਿਵੇਂ ਕਿ ਸਿਗਰਟ ਪੀਣਾ, ਸ਼ਰਾਬ ਦਾ ਸੇਵਨ ਕਰਨਾ ਅਤੇ ਹੱਦ ਤੋਂ ਵੱਧ ਫਾਸਟ ਫੂਡ ਖਾਣਾ। ਇਹਨਾਂ ਆਦਤਾਂ ਦੇ ਨਾਲ ਸਰੀਰ ਦੇ ਨਾਲ-ਨਾਲ ਦਿਲ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਹੈ। ਇਹੀ ਕਾਰਨ ਹੈ ਕਿ ਹਾਰਟ ਅਟੈਕ ਦੇ ਖਤਰੇ ਨੂੰ ਵਧਾ ਦਿੰਦੇ ਨੇ। ਜਦੋਂ ਇਨਸਾਨ ਜ਼ਿਆਦਾ ਤਣਾਅ ਦੇ ਵਿੱਚ ਹੁੰਦਾ ਹੈ ਤਾਂ ਉਹ ਹੌਲੀ-ਹੌਲੀ ਚੰਗੀ ਲਾਈਫਸਟਾਈਲ ਤੋਂ ਦੂਰ ਹੋ ਜਾਂਦਾ ਹੈ, ਜਿਵੇਂ ਕਿ ਸਿਹਤਮੰਦ ਖੁਰਾਕ, ਕਸਰਤ ਅਤੇ ਧਿਆਨ। ਤਾਂ ਤਣਾਅ ਦੇ ਦੌਰਾਨ ਸੋਚਣਾ ਸਮਝਣ ਦੀ ਸਮਰੱਥਾ ਘੱਟ ਹੋਣ ਲੱਗਦੀ ਹੈ ਤੇ ਹਰ ਗੱਲ ਦੇ ਵਿੱਚ ਨਕਾਰਾਤਮਕ ਵਿਚਾਰ ਆਉਣ ਲੱਗਦੇ ਨੇ। ਜਦੋਂ ਤੁਸੀਂ ਸਿਹਤਮੰਦ ਆਦਤਾਂ ਤੋਂ ਦੂਰ ਹੋ ਜਾਂਦੇ ਹੋ ਤਾਂ ਇਹ ਸਿਹਤ ਲਈ ਹਾਨੀਕਾਰਕ ਸਾਬਤ ਹੁੰਦਾ ਹੈ। ਫਿਰ ਹੁਣ ਗੱਲ ਆਉਂਦੀ ਹੈ ਵੀ ਆਖਿਰ ਕਰੀਏ ਕੀ? ਤਾਂ ਜਿਨ੍ਹਾਂ ਕਾਰਨਾਂ ਕਰਕੇ ਤੁਹਾਨੂੰ ਸਟ੍ਰੈਸ ਜਾਂ ਫਿਰ ਐਂਜ਼ਾਈਟੀ ਹੋ ਰਹੀ ਹੈ, ਤਾਂ ਪਹਿਲਾਂ ਉਹਨਾਂ ਦੀ ਪਛਾਣ ਕਰੋ ਅਤੇ ਇਸ ਬਾਰੇ ਕਿਸੇ ਨਾਲ ਖੁੱਲ੍ਹ ਕੇ ਗੱਲ ਕਰੋ। ਆਪਣੇ ਆਪ ਨੂੰ ਤਕਲੀਫ ਨਾ ਦਿਓ ਅਤੇ ਨਾ ਹੀ ਆਪਣੇ ਆਪ ਨੂੰ ਇਕੱਲਾ ਸਮਝੋ। ਪਰਿਵਾਰ ਜਾਂ ਫਿਰ ਦੋਸਤਾਂ ਦੇ ਨਾਲ ਗੱਲ ਸਾਂਝੀ ਜ਼ਰੂਰ ਕਰੋ। ਮਨ ਹੌਲਾ ਹੁੰਦਾ ਹੈ ਅਤੇ ਤਣਾਅ ਘੱਟ ਹੋ ਸਕਦਾ ਹੈ। ਜੇ ਤੁਸੀਂ ਕਿਸੇ ਨਾਲ ਗੱਲ ਨਹੀਂ ਕਰ ਪਾ ਰਹੇ ਹੋ ਤਾਂ ਆਪਣੇ ਨਜ਼ਦੀਕੀ ਡਾਕਟਰ ਜਾਂ ਫਿਰ ਮਾਹਿਰ ਦੀ ਮਦਦ ਜ਼ਰੂਰ ਲਓ।